ਅੱਜ ਅਸੀਂ ਡੈਲਟਾ ਸਰੀ ਸੀਨੀਅਰ ਸੈਂਟਰ, ਜਿਹੜੇ ਕਿ ਆਪਣੇ ਗੁਰਦੁਆਰਾ ਸਾਹਿਬ 70th avenue ਤੇ ਸਕਾਟ ਰੋਡ ਤੇ ਹੈ, ਉਹਦੇ ਬੈਕ ਸਾਈਡ ਤੇ ਜਿਹੜਾ ਸੀਨੀਅਰ ਸੈਂਟਰ ਹੈ, ਉੱਥੇ ਅਸੀਂ ਪਹੁੰਚੇ ਹਾਂ। ਇੱਥੇ ਅੱਜ ਆ ਕੇ Minister of Labour Mister Harry Bains ਨੇ ਇੱਕ ਅਨਾਉਂਸਮੈਂਟ ਕਰਨੀ ਹੈ। ਅਨਾਉਂਸਮੈਂਟ ਜਿਹੜੀ ਹੈ ਕਿ ਉਹਨਾਂ ਨੇ ਫੰਡਿੰਗ ਦਿੱਤੀ ਸੀ, ਕਿਉਂਕਿ ਇੱਥੇ ਐਲੀਵੇਟਰ ਜਿਹੜਾ ਸੀਗਾ ਜਿੱਥੇ, ਉਹ ਬਹੁਤ ਚਿਰ ਦਾ ਖਰਾਬ ਹੋਇਆ ਸੀ, ਟੁੱਟਿਆ ਸੀਗਾ, ਤੇ ਉਹਦੇ ਲਈ ਫੰਡਿੰਗ ਉਹਨਾਂ ਨੇ ਅਨਾਉਂਸ ਕੀਤੀ ਸੀ। ਉਹ ਸਾਰਾ ਜਿਹੜਾ ਐਲੀਵੇਟਰ ਹੈ, ਉਹ ਬ੍ਰੈਂਡ ਨਿਊ ਐਲੀਵੇਟਰ ਬਣ ਗਿਆ ਹੈ ਤੇ ਮਿਨਿਸਟਰ ਨੇ ਆ ਕੇ ਉਹਦਾ ਉਦਘਾਟਨ ਕਰਨਾ ਹੈ ਤੇ ਉੱਥੇ ਤੁਹਾਨੂੰ ਪਹੁੰਚ ਕੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਵਾਂਗੇ। CJ Sidhu reporting from Surrey, British Columbia.
ਕਿ ਜਿੱਦਾਂ ਜਿੱਦਾਂ ਆਪਣੇ ਸਰੀਰ ਹੈਗੇ ਆ, ਭਾਵੇਂ ਜਵਾਨ ਆ ਤੇ ਜਾਂ ਚਾਹੇ ਤੁਸੀਂ ਥੋੜੇ ਏਜ ਆ, ਪਰ ਹਰ ਇੱਕ ਦੀ ਮੋਬਿਲਿਟੀ ਉਨੀ ਨਹੀਂ ਹੁੰਦੀ। ਕੋਈ ਪੌੜੀ ਚੜ੍ਹ ਸਕਦਾ, ਕੋਈ ਨਹੀਂ ਚੜ੍ਹ ਸਕਦਾ। ਸੋ ਕੈਨੇਡਾ ਵਰਗੇ ਦੇਸ਼ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਕਿ ਜਿਹੜੀ ਹੈਗੀ ਆ ਐਕਸੈਸ ਨਾ ਹਰ ਜਗ੍ਹਾ ਤੇ ਹਰ ਫੈਸਿਲਿਟੀ ਵਾਸਤੇ ਉਹ ਹੋਣਾ ਜ਼ਰੂਰੀ ਆ, ਬੰਦੇ ਦੀ ਆਪਣੀ ਐਬਿਲਿਟੀ ਕੋਈ ਵੀ ਹੋਵੇ। ਸੋ ਇਹਦੇ ਨਾਲ ਤੁਹਾਡੀ ਉਹ ਜਿਹੜੀ ਐਕਸੈਸ ਟੂ this facility ਰੁਕੀ ਹੋਈ ਸੀ। ਸੋ ਆਪਾਂ ਰਲ ਕੇ ਕੰਮ ਕੀਤਾ। ਉੱਪਰ ਜਿਹੜੇ ਇਹਦੇ ਵਿੱਚ ਉਹ ਆਪਣੇ ਨਾਲ ਮਦਦ ਕਰ ਸਕਦੇ ਸੀ, ਉਹਨਾਂ ਨੇ ਆਪਣੀ ਸੁਣੀ ਤੇ ਅੱਜ ਮੈਨੂੰ ਖੁਸ਼ੀ ਆ ਕਿ ਐਲੀਵੇਟਰ ਦੁਬਾਰਾ ਚੱਲ ਪਈ ਆ, ਤਾਂ ਕਿ ਤੁਸੀਂ ਸਾਰੇ ਇੰਜੋਏ ਕਰ ਸਕੋ ਇੱਥੇ ਆ ਕੇ। ਮੈਨੂੰ ਬਹੁਤਾ ਮੌਕਾ ਨਹੀਂ ਮਿਲਦਾ ਇੰਨਾ ਜਿੰਨਾ ਮੈਂ ਚਾਹੁੰਦਾ ਆਉਣ ਨੂੰ, ਨਹੀਂ ਮਿਲਦਾ ਆ ਹੁੰਦਾ, ਪਰ ਮੈਂ ਇੱਥੇ ਜਿੰਨੀ ਵਾਰ ਵੀ ਆਇਆ, ਜਦੋਂ ਮੈਂ ਦੇਖਦਾ ਤੁਸੀਂ ਆਪਣੇ ਗਾਉਣ ਵਜਾਉਣ, ਸ਼ੇਅਰ ਇੱਕ ਦੂਜੇ ਨਾਲ ਸ਼ੇਅਰ ਕਰਦੇ ਹੋ, ਖੁਸ਼ੀ ਤੁਸੀਂ ਤਾੜੀਆਂ ਮਾਰਦੇ ਹੋ, ਇਹੀ ਇੱਕ ਜ਼ਿੰਦਗੀ ਹੈਗੀ ਆ। ਹੋਰ ਤੁਸੀਂ ਸਾਰੀ ਉਮਰ ਦੇਸ਼ ਨੂੰ ਬਣਾਇਆ, ਤੁਸੀਂ ਬੱਚਿਆਂ ਨੂੰ ਪਾਲਿਆ।
ਜੀ, ਅਸੀਂ ਤੁਹਾਡਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ, ਲੱਖ lakh ਸ਼ੁਕਰਗੁਜ਼ਾਰ ਹਾਂ ਤੁਹਾਡੇ।
Thank you, thank you. ਸੋ ਇਹ ਜਿਹੜੀ ਚੀਜ਼ ਹੈਗੀ ਆ, ਆਹ ਇੱਕ ਉਮਰ ਆ ਜਾਂਦੀ ਜਦੋਂ ਅਸੀਂ ਫਿਰ ਸੋਚਦੇ ਕਿ ਅਸੀਂ ਆਪਣੀ ਲਾਈਫ ਨੂੰ ਹੁਣ ਇੰਜੋਏ ਕਰੀਏ, ਕੋਈ ਸਾਰਾ ਆਪਣੀ ਦੇਣ ਕਮਿਊਨਿਟੀ ਨੂੰ ਬਿਲਡ ਕਰਨ ਵਾਸਤੇ, ਦੇਸ਼ ਨੂੰ ਬਿਲਡ ਕਰਨ ਵਾਸਤੇ ਬਣਾਈ, ਕਿਉਂਕਿ ਜਿਹੜੇ ਸਾਡੇ ਤੁਸੀਂ ਹੋ ਸੀਨੀਅਰਸ ਹੈਗੇ ਆ, ਇਹਨਾਂ ਨੇ ਦੇਸ਼ ਨੂੰ ਬਣਾਇਆ, ਇਹਨਾਂ ਨੇ ਹੀ ਸਾਡੇ ਜਿਹੜੇ ਇਨਸਾਨ ਹੈਗੇ ਆ, ਜਿਹੜੇ ਅੱਜ ਡਿਸੀਜਨ ਬਣਾਉਂਦੇ ਆ, ਤੁਸੀਂ ਉਹਨਾਂ ਨੂੰ ਪਾਲ ਕੇ ਇੱਥੇ ਤਾਈਂ ਕਾਬਲ ਕੀਤਾ।
ਤੇ ਇਹ ਜ਼ਰੂਰੀ ਆ ਕਿ ਤੁਹਾਡੀ ਇਸ ਟਾਈਮ ਦੇ ਵਿੱਚ ਜ਼ਰੂਰ ਦੇਖਭਾਲ ਹੋਵੇ। ਆਪਣੇ ਘਰਾਂ 'ਚ ਵੀ ਆਪਾਂ ਗੱਲ ਕਰਦੇ ਹਾਂ ਤੇ ਸਰਕਾਰਾਂ ਦਾ ਵੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਇਹ ਤੇ ਤਕਰੀਬਨ ਥੋੜੇ ਪੈਸਿਆਂ ਵਾਲਾ ਪ੍ਰੋਜੈਕਟ ਸੀਗਾ। ਆਹ ਆਪਣੇ ਨਾਲ ਹੀ ਗਰਾਊਂਡ ਹੈ ਨਾ, ਤੇ ਉੱਥੇ ਵੀ ਜਿਹੜੇ ਵਾਕ ਕਰਦੇ ਹੁੰਦੇ ਸੀ, ਗਰਾਊਂਡ ਬਣੀ ਨੂੰ ਤਕਰੀਬਨ 10-15 ਸਾਲ ਹੋ ਗਏ ਸੀ। ਤੁਹਾਨੂੰ ਯਾਦ ਹੋਏਗਾ, ਉਹਦੇ ਵਿੱਚ ਜੜ੍ਹਾਂ ਉੱਪਰ ਆ ਗਈਆਂ, ਤੇੜਾਂ ਆ ਗਈਆਂ, ਉੱਚਾ ਨੀਵਾਂ ਹੋ ਗਿਆ, ਇੱਕ ਛੋਟੀ ਸੀ। ਤੇ ਉਹ ਵੀ ਲੋਕਾਂ ਨੇ ਜਿਹੜੇ ਉੱਥੇ ਰੋਜ਼ਾਨਾ ਵਰਤਦੇ ਆ, ਉਹ ਕਹਿੰਦੇ ਵੀ ਇੱਥੇ ਇਹਨੂੰ ਚੌੜਾ ਕਰਨਾ ਚਾਹੀਦਾ ਤੇ ਨਵਾਂ ਬਣਾ ਦਿਓ। ਤੇ ਉਦੋਂ ਵੀ ਰਲ ਕੇ ਸਿਟੀ ਹਾਲ ਨੂੰ ਅਪਰੋਚ ਕੀਤੀ, ਕਿਉਂਕਿ ਸਿਟੀ ਹਾਲ ਦੇ ਅੰਦਰ ਆ ਜਾਂਦਾ। ਤੇ ਉਸ ਵੇਲੇ ਦੇ ਮੇਅਰ ਤੇ ਉੱਥੇ ਦੇ ਜਿਹੜੇ ਕਾਉਂਸਲਰ ਸੀਗੇ, ਉਹਨਾਂ ਨਾਲ ਗੱਲ ਕਰਦੇ ਰਹੇ, ਕਰਦੇ ਰਹੇ, ਕਦੇ ਕਹਿੰਦੇ ਇਸ ਸਾਲ, ਕਦੇ ਕਹਿੰਦੇ ਮੂਹਰਲੇ ਸਾਲ, ਪਰ ਬਹੁਤੀ ਦੇਰ ਨਹੀਂ ਲਾਈ ਉਹਨਾਂ ਨੇ ਵੀ 2 ਸਾਲ ਦੇ ਵਿੱਚ ਵਿੱਚ ਉਹ ਸਾਰਾ ਪੁਰਾਣਾ ਪੱਟ ਕੇ ਉਹਨੂੰ ਜ਼ਿਆਦਾ ਐਕਸਪੈਂਡ ਕਰਕੇ ਨਵਾਂ ਬਣਾ ਦਿੱਤਾ ਤੇ ਨਾਲ ਹੀ ਉਹ ਵਾਲੀਬਾਲ ਦੀਆਂ ਵੀ ਦੋ ਗਰਾਊਂਡਾਂ ਬਣਾ ਦਿੱਤੀਆਂ। ਸੋ I think ਇਹ ਆ ਕਿ ਰਲ ਕੇ ਜਦੋਂ ਆਪਾਂ ਕੰਮ ਕਰਦੇ ਹਾਂ ਕਮਿਊਨਿਟੀ ਦੇ ਫਾਇਦੇ ਵਾਸਤੇ, ਉੱਥੇ ਵੀ ਸਿਹਤ ਦੀ ਗੱਲ ਆ, ਇਹ ਵੀ ਸਿਹਤ ਦੀ ਗੱਲ ਆ। ਸੋ ਇੱਥੇ ਜਦੋਂ ਤੁਸੀਂ ਜਾਂਦੇ, ਤੰਦਰੁਸਤ ਹੋ ਕੇ ਜਾਂਦੇ ਹੋ, ਭਾਵੇਂ ਘਰ ਤੁਹਾਡੇ 100 ਪੀੜਾਂ ਹੁੰਦੀਆਂ ਹੋਣ, ਦਰਦ ਹੁੰਦਾ ਹੋਵੇ, ਇੱਥੇ ਆ ਕੇ ਖੁਸ਼ ਹੋ ਕੇ ਸਭ ਕੁਝ ਹਟ ਜਾਂਦਾ ਨਾ।
ਹਾਂਜੀ, ਹਾਂਜੀ।
ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ, ਬਹੁਤ ਜ਼ਰੂਰੀ ਸੋਚਣ ਵਾਲੀ ਆ ਕਿ ਇਹਦੇ ਨਾਲ ਹੈਲਥ ਕੇਅਰ ਕਾਸਟ ਵੀ ਘਟਦੀ ਆ ਜਦੋਂ ਆਪਾਂ ਤੰਦਰੁਸਤ ਆ।
ਹਾਂਜੀ ਹਾਂਜੀ
ਆਹ ਜਿਹੜੇ ਅਦਾਰੇ ਆ, ਇਹ ਤੰਦਰੁਸਤੀ ਫੈਲਾਉਂਦੇ ਆ। ਉੱਥੇ ਗਰਾਊਂਡ ਦੇ ਵਿੱਚ ਚਲੇ ਜਾਓ, ਇੱਥੇ ਆ ਜਾਓ, ਜਦੋਂ ਖੁਸ਼ ਹੋ ਤਾਂ ਤੁਸੀਂ ਤੰਦਰੁਸਤ ਹੋ। ਸੋ ਘਰ 'ਚ ਲੜਾਈ ਵੀ ਘੱਟ ਹੁੰਦੀ ਫਿਰ।
ਅੱਜ ਤੁਸੀਂ ਦੇਖ ਲਓ ਸਾਰਿਆਂ ਦੇ ਚਿਹਰੇ ਖਿੜੇ, ਅੱਜ ਤੁਸੀਂ ਦੇਖ ਲਓ ਸਾਰਿਆਂ ਦੇ ਚਿਹਰੇ ਖਿੜੇ ਹੋਏ ਆ।
ਹਾਂਜੀ ਮਿਸਟਰ ਬੇਂਸ, ਅੱਜ ਜਿਹੜਾ ਐਲੀਵੇਟਰ ਵਾਲਾ ਇਵੈਂਟ ਹੋਇਆ, ਇਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਇਹ ਕਿਸ ਤਰ੍ਹਾਂ ਪ੍ਰੋਗਰਾਮ ਸ਼ੁਰੂ ਹੋਇਆ?
ਇਹ ਆਪਣੇ ਜਿਹੜਾ ਸਾਡੇ ਸੀਨੀਅਰ ਸੈਂਟਰ ਹੈਗਾ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ, ਇੱਥੇ ਲਿਫਟ ਜਿਹੜੀ ਸੀਗੀ, ਐਲੀਵੇਟਰ ਸੀਗੀ, ਉਹ ਟੁੱਟੀ ਪਈ ਸੀ ਤੇ ਇਹਨਾਂ ਨੇ ਸਾਨੂੰ ਅਪਰੋਚ ਕੀਤੀ ਕਿ ਇੱਥੇ ਉੱਪਰ ਜਾਣਾ ਥੱਲੇ ਆਉਣਾ ਬੜਾ ਮੁਸ਼ਕਲ ਹੈਗਾ। ਸੋ ਉਹਦੇ ਵਾਸਤੇ ਉੱਪਰ ਸਰਕਾਰ ਮਿਨਿਸਟਰੀ ਨੂੰ ਅਪਰੋਚ ਕੀਤੀ ਤਾਂ ਉਹਨਾਂ ਨੇ ਫੰਡਿੰਗ ਦਿੱਤੀ ਤੇ ਉਹ ਹੁਣ ਲਿਫਟ ਚੱਲ ਪਈ ਆ। ਅੱਜ ਅਸੀਂ ਉਹਦੀ ਓਪਨਿੰਗ, ਉਦਘਾਟਨ ਕਰਨ ਆਏ ਸੀ। ਸੋ ਇਹਨਾਂ ਸਾਰੇ ਜਿਹੜੇ ਸਾਡੇ ਬਜ਼ੁਰਗ ਇੱਥੇ ਆਉਂਦੇ ਆ, ਸਾਡੀਆਂ ਭੈਣਾਂ, ਬੀਬੀਆਂ, ਬਜ਼ੁਰਗ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਇੱਕ ਦੂਜੇ ਨੂੰ ਖੁਸ਼ੀਆਂ ਵੰਡਦੇ ਇੱਥੇ ਜਦੋਂ ਇਕੱਠੇ ਹੁੰਦੇ ਆ, ਆਪਣੀ ਸਟੋਰੀਜ਼ ਦੱਸਦੇ ਆ, ਆਪਣੇ ਧਾਰਮਿਕ ਕਲਚਰਲ ਪ੍ਰੋਗਰਾਮ ਰੱਖਦੇ ਆ, ਇੱਥੋਂ ਖੁਸ਼ ਹੋ ਕੇ ਆਪਣੇ ਘਰਾਂ ਜਾਂਦੇ ਆ। ਇਹਦੇ ਨਾਲ ਇਹਨਾਂ ਨੂੰ ਵੀ ਫਾਇਦਾ, ਇਹਨਾਂ ਨੂੰ ਹੈਲਥ ਕੇਅਰ ਨੂੰ ਵੀ ਫਾਇਦਾ, ਸਿਹਤ ਵਧੀਆ ਬਣਦੀ, ਕਮਿਊਨਿਟੀ ਵੀ ਜਿਹੜੀ ਸਾਡੀ ਬਹੁਤ ਬਹੁਤ ਵਧੀਆ ਬਣਦੀ ਆ। ਸੋ ਅੱਜ ਮੈਂ ਇਹਨਾਂ ਦਾ ਧੰਨਵਾਦ ਹੀ ਕਰਨ ਆਇਆ ਕਿ ਇਹਨਾਂ ਨੇ ਰਲ ਕੇ ਉਪਰਾਲਾ ਕੀਤਾ ਤੇ ਅੱਜ ਕਾਮਯਾਬ ਹੋ ਗਏ।
ਸੋ ਮਿਸਟਰ ਬੇਂਸ, ਕਿੰਨੀ ਕੁ ਫੰਡਿੰਗ ਦੀ ਲੋੜ ਪਈ ਸੀ ਤੇ ਕਿੰਨਾ ਕੁ ਟਾਈਮ ਲੱਗਿਆ?
ਮੇਰੇ ਖਿਆਲ 1 ਲੱਖ ਕੋਈ 40 ਕੁ ਹਜ਼ਾਰ, 140,000।
140,000. 530.
ਹਾਂਜੀ, 1,40,000 ਦੇ ਲਾਗੇ ਥੋੜ੍ਹਾ ਜਿਹਾ ਉੱਪਰ, ਤੇ ਇੰਨੀ ਇਹਦੀ ਫੰਡਿੰਗ, ਇਹਦੀ ਕਾਸਟ ਸੀਗੀ ਤੇ ਉਹ ਸਾਰੀ ਦੀ ਸਾਰੀ ਸਰਕਾਰ ਨੇ
ਕਿੰਨਾ ਟਾਈਮ ਲੱਗਿਆ?
ਪ੍ਰੋਸੈਸ ਨੂੰ ਤਾਂ ਟਾਈਮ ਬਹੁਤਾ ਨਹੀਂ ਲੱਗਾ, ਪਰ ਪਹਿਲਾਂ ਇੱਥੇ ਬੰਦ ਪਈ ਨੂੰ ਬਹੁਤ ਦੇਰ ਹੋ ਚੁੱਕੀ ਸੀ। ਸੋ ਬੜੇ ਸਫਰ ਹੋ ਰਿਹਾ ਸੀ, ਖਾਸ ਤੌਰ ਤੇ ਉਹ ਸਾਡੀਆਂ ਭੈਣਾਂ, ਕਿ ਉੱਪਰ ਭੈਣਾਂ ਹੀ ਆਉਂਦੀਆਂ ਇਹ ਜ਼ਿਆਦਾ, ਤਾਂ ਉਹਨਾਂ ਨੂੰ ਉੱਪਰ ਚੜ੍ਹਨ ਵਾਸਤੇ ਪੌੜੀਆਂ ਵਾਸਤੇ ਬਹੁਤ ਮੁਸ਼ਕਲ ਸੀਗੀ। ਸੋ ਹੁਣ ਇਹ ਹੈਗਾ ਕਿ ਹਰ ਇੱਕ ਜਿਹੜਾ ਕਾਹੇ ਵੀ ਜਿਹੋ ਵੀ ਮਰਜ਼ੀ ਉਹਨਾਂ ਦੀ ਐਬਿਲਿਟੀ ਡਿਸੇਬਿਲਿਟੀ ਹੋਵੇ, ਇੱਥੇ ਆ ਕੇ ਇੰਜੋਏ ਕਰ ਸਕਦੇ ਆ।
Thank you, Mister Bains.
ਧੰਨਵਾਦ ਜੀ।
ਆਪਣੇ ਥੋੜੇ ਨੁਮਾਇੰਦੇ ਕੌਣ ਹੈ ਜੀ ਤੁਸੀਂ? ਹਾਂਜੀ, ਤੁਸੀਂ ਕੀ ਕਹੋਗੇ ਜੀ ਇਸ ਉਪਰਾਲੇ ਬਾਰੇ?
ਥੱਲੇ ਜਾ ਕੇ।
ਅਸੀਂ ਬੈਂਸ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸਾਡੀ ਐਲੀਵੇਟਰ ਜਿਹੜੀ ਹੈ 2 ਸਾਲ ਤੋਂ ਖਰਾਬ ਸੀਗੀ, ਪਰ ਅਸੀਂ ਜਦੋਂ ਇਹਨਾਂ ਨੂੰ ਅਪਰੋਚ ਕੀਤਾ, ਇਹਨਾਂ ਨੇ ਫਟਾਫਟ ਸਾਨੂੰ ਗ੍ਰਾਂਟ ਦਵਾਈ ਔਰ ਉਸ ਤੋਂ ਬਾਅਦ ਗ੍ਰਾਂਟ ਨੂੰ ਮਿਲੇ ਨੂੰ ਵੀ ਸਾਨੂੰ 6 ਮਹੀਨੇ ਹੋ ਗਏ ਆ। ਅਸੀਂ ਫਿਰ ਰਿਚਮੰਡ ਐਲੀਵੇਟਰ ਵਾਲੇ ਨੂੰ ਕੰਟੈਕਟ ਕੀਤਾ, ਉਹਨਾਂ ਨੇ ਸਾਨੂੰ 6 ਮਹੀਨੇ ਲਗਾਤੇ, ਇਹ ਨਵੀਂ ਲਿਫਟ ਸਾਰੀ ਰਿਪਲੇਸ ਕੀਤੀ ਹੈ, ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you very much, thank you. ਆਪਣੇ ਐਲੀਵੇਟਰ ਦੀ ਇਹ ਸੇਵਾ ਜਿਹੜੀ Mister Bains as a labour minister ਇਹਨਾਂ ਨੇ ਇਹਦੀ ਫੰਡਿੰਗ ਜਿਹੜੀ ਮੁਹੱਈਆ ਕਰਾਈ ਹੈ, ਇਹਦੀ ਕੀ ਇੰਪੋਰਟੈਂਸ ਹੈਗੀ ਹੈ?
ਇਹਦੀ ਇੰਪੋਰਟੈਂਸ ਬਹੁਤ ਜ਼ਿਆਦਾ ਆ, ਕਿਉਂਕਿ ਇੱਥੇ ਆਪਾਂ ਸਾਰੇ ਸੀਨੀਅਰ ਆ, ਉਹਨਾਂ ਨੂੰ ਪੌੜੀਆਂ ਚੜ੍ਹਨ ਵਾਸਤੇ ਬਹੁਤ ਮੁਸ਼ਕਲ ਆਉਂਦੀ ਹੈ। ਨੀਚਿਓਂ ਆਪਾਂ ਨੂੰ ਸਮਾਨ ਉੱਪਰ ਲੈ ਕੇ ਆਉਣਾ ਪੈਂਦਾ ਸੀਗਾ। ਸੋ ਸਾਡੇ ਕਈ ਸੀਨੀਅਰ ਮੈਂਬਰ ਆ ਜਿਹੜੇ ਕਿ ਸਿਰਫ ਇਸ ਕਰਕੇ ਨਹੀਂ ਆ ਰਹੇ ਸੀਗੇ ਇੱਥੇ ਕਿਉਂਕਿ ਐਲੀਵੇਟਰ ਨਹੀਂ ਚੱਲਦੀ ਸੀਗੀ। ਸੋ ਇਹ ਹੈਲਥ ਵਾਸਤੇ ਵੀ ਬਹੁਤ ਅੱਛੀ ਗੱਲ ਆ ਕਿ ਬੱਚੇ ਸਾਰੇ ਇੱਥੇ ਆਉਣ, ਆ ਕੇ ਬੈਠਣ ਤੇ ਆਪਣੀ ਲਾਈਫ ਨੂੰ ਇੰਜੋਏ ਕਰਨ।
ਇਹ ਤੁਸੀਂ ਬਹੁਤ ਸੋਹਣਾ ਪੁਆਇੰਟ ਕਿਹਾ ਜਿਹੜਾ ਹੈਲਥ ਕੇਅਰ ਵਾਲਾ ਹੈ ਨਾ, ਕਿਉਂਕਿ ਜਦੋਂ ਇੱਥੇ ਆਉਣੀ ਹੈ, ਗੱਲਬਾਤ ਕਰਨੀ ਹੈ, ਭੜਾਸ ਆਪਦੀ ਕੱਢਣੀ ਹੈ, ਸੋ ਉਹਦੇ ਨਾਲ ਜਿਹੜਾ ਪ੍ਰੈਸ਼ਰ ਹੈਗਾ ਆ ਘਰ ਦੇ ਰੋਜ਼ਮੱਰਾ ਦਾ, ਉਹ ਨਿਕਲ ਜਾਂਦਾ ਤੇ ਸਿਹਤ ਲਈ ਵੀ ਠੀਕ।
ਮਾਈਂਡ ਰਿਲੈਕਸ ਹੁੰਦਾ ਆ, ਕਿਉਂਕਿ ਇੱਥੇ ਆ ਕੇ ਸਾਰੇ ਇੱਕ ਦੂਸਰੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਆ, ਗੱਲਾਂ ਬਾਤਾਂ ਕਰਦੇ ਆ, ਆਪਣੇ ਵਿਚਾਰ ਵਟਾਂਦਰੇ ਇੱਕ ਦੂਜੇ ਨਾਲ ਸਾਂਝੇ ਕਰਦੇ ਆ। ਸੋ ਕੁਝ ਸਿੱਖਣ ਨੂੰ ਮਿਲਦਾ ਆ, ਕੁਝ ਅਸੀਂ ਇੱਕ ਦੂਸਰੇ ਤੋਂ ਸਿੱਖਦੇ ਆ। ਸੋ ਬੜੀ ਮੈਂ ਸੈਂਟਰ ਜਿੰਨੇ ਵੀ ਬਣੇ ਹੋਏ ਆ, ਸੋ ਇਹ ਹੈਲਥ ਵਾਸਤੇ ਬਹੁਤ ਹੀ ਅੱਛੀ ਗੱਲ ਆ।
Thank you very much, thank you.
ਅੱਛਾ, ਬੜੀ ਖੁਸ਼ੀ ਆ ਕਿ ਹੁਣ ਐਲੀਵੇਟਰ ਚੱਲ ਪਈ ਆ। ਐਲੀਵੇਟਰ ਤਾਂ ਇੱਕ ਕਹਿ ਲਓ ਕਿ ਸਿੰਬਲ ਹੈਗਾ ਕਿ ਐਲੀਵੇਟਰ ਚੱਲ ਗਈ, ਥੱਲੇ ਆ ਗਈ, ਪਰ ਉਹਦਾ ਫਾਇਦਾ ਤੁਸੀਂ ਦੇਖੋ, ਉੱਪਰ ਸਾਡੀਆਂ ਭੈਣਾਂ ਜਿਹੜੀਆਂ ਕਿ ਪੌੜੀਆਂ ਨਹੀਂ ਸੀ ਚੜ੍ਹ ਸਕਦੀਆਂ, ਸਾਡੇ 'ਚ ਵੀ ਕਈ ਹੈਗੇ ਜਿਨ੍ਹਾਂ ਦੇ ਇਸ ਵੇਲੇ ਗੋਡੇ ਲੱਤਾਂ ਇਦਾਂ ਹੋ ਗਏ ਕਿ ਪੌੜੀਆਂ ਚੜ੍ਹਨਾ ਮੁਸ਼ਕਲ ਆ, ਤੇ ਉਹਦਾ ਕੀ ਫਾਇਦਾ? ਉੱਤੇ ਜਾਣਾ ਇਕੱਲਾ ਫਾਇਦਾ ਨਹੀਂ, ਉੱਥੇ ਜਾ ਕੇ ਤੁਸੀਂ ਦੇਖੋ ਉਹ ਗਾਉਣ ਵਜਾਉਣ, ਚੁਟਕਲੇ, ਇੱਕ ਦੂਜੇ ਦਾ ਮਨ ਖੁਸ਼ ਕਰਦੀਆਂ ਉਹ, ਤੇ ਉਹਨਾਂ ਦੀ ਸਿਹਤ ਵਧੀਆ ਬਣਦੀ ਹੈ। ਇੱਥੋਂ ਵਧੀਆ ਸਿਹਤ ਲੈ ਕੇ ਜਾਂਦੀ ਹੈ ਉਹ। ਉਹਦਾ ਸਾਡੀ ਸੁਸਾਇਟੀ ਨੂੰ ਵੀ ਫਾਇਦਾ, ਕਿਉਂਕਿ ਜੇ ਸਿਹਤਮੰਦ ਸੁਸਾਇਟੀ ਆ ਤੇ ਹੈਲਥ ਕੇਅਰ ਨੂੰ ਵੀ ਖਰਚ ਘੱਟ, ਡਾਕਟਰਾਂ ਦੀ ਲੋੜ ਨਹੀਂ ਪੈਂਦੀ, ਤੇ ਤੁਹਾਡੇ ਘਰਾਂ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਬਣਿਆ ਰਹਿੰਦਾ। ਸੋ I think ਇਹ ਬਹੁਤ ਵਧੀਆ ਗੱਲ ਆ। ਔਰ ਇਹ ਇੱਦਾਂ ਆ ਵੀ ਮੈਂ ਠੀਕ ਆ, ਮੇਰੀ ਕਹਿ ਰਹੇ ਆ, ਮੇਰੀ ਖੁਸ਼ਾਮਦ ਕਰ ਰਹੇ ਆ, ਪਰ ਮੈਂ ਸਿਰਫ ਇਹ ਕਹਿਣਾ ਕਿ ਇਹ ਸਾਰੇ ਦਾ ਸਾਰਾ ਸਿਹਰਾ ਤੁਹਾਡੇ ਤੇ ਤੇ ਸਾਡੀਆਂ ਭੈਣਾਂ ਉੱਪਰ ਬੈਠੀਆਂ ਉਹਨਾਂ ਤੇ ਜਾਂਦਾ, ਕਿਉਂਕਿ ਤੁਸੀਂ ਸਾਡੇ ਧਿਆਨ 'ਚ ਗੱਲ ਲਿਆਂਦੀ, ਤੁਸੀਂ ਰੀਅਲਾਈਜ਼ ਕੀਤਾ ਕਿ ਸਾਨੂੰ ਇਹਦੀ ਲੋੜ ਆ, ਤੇ ਮੈਂ ਤਾਂ ਇੱਕ ਤੁਹਾਡਾ ਨੁਮਾਇੰਦਾ ਤੁਸੀਂ ਮੋਹਰੇ ਕੀਤਾ ਤੇ ਮੈਂ ਉੱਥੇ ਜਾ ਕੇ ਤੁਹਾਡੀ ਅਰਜ਼ ਕੀਤੀ, ਉਹਨਾਂ ਨੇ ਸੁਣੀ ਤੇ ਆਪਣਾ ਅੱਜ ਕੰਮ ਸ਼ੁਰੂ ਹੋ ਗਿਆ। ਸੋ I think ਜਦੋਂ ਆਪਾਂ ਇਹਦਾ ਮਤਲਬ ਕੀ ਹੈ, ਜਦੋਂ ਆਪਾਂ ਰਲ ਕੇ ਸਾਰੇ ਕੰਮ ਕਰਦੇ ਹਾਂ ਤਾਂ ਕੋਈ ਵੀ ਕੰਮ ਮੁਸ਼ਕਲ ਨਹੀਂ ਹੈਗਾ। ਇਹ ਹੁਣ ਦੀ ਗੱਲ ਆ, ਉਹ ਜਿਹੜੀ ਗਰਾਊਂਡ ਆ ਉਹਦੇ ਵਿੱਚ ਤੁਹਾਨੂੰ ਪਤਾ ਜਿਹੜਾ ਵਾਕਵੇ, ਜਿਹੜਾ ਆਪਣੀ ਟਰੈਕ ਬਣਿਆ ਹੋਇਆ ਸੀ, ਉਹ ਟੁੱਟਾ ਪਿਆ ਸੀ। ਉਹ ਬਹੁਤ ਦੇਰ ਦਾ ਬਣਿਆ ਹੋਇਆ ਸੀ, ਉਹਦੇ ਵਿੱਚ ਤੇੜਾਂ ਆ ਗਈਆਂ, ਉੱਪਰ ਨੀਵਾਂ ਹੋਇਆ ਸੀ, ਇੱਕ ਟਾਈਟ ਸੀ ਉਹ। ਉਹ ਵੀ ਬੰਦਿਆਂ ਨੇ ਅਪਰੋਚ ਕੀਤੀ ਕਿ ਇਹ ਵੀ ਸਾਨੂੰ ਨਵਾਂ ਬਣਨਾ ਚਾਹੀਦਾ, ਇੱਕ ਦੂਜੇ 'ਚ ਫਸਦੇ ਹਾਂ ਅਸੀਂ ਜਦੋਂ ਆਉਂਦੇ ਹਾਂ, ਲੰਘਦੇ ਹਾਂ, ਡਿੱਗਣ ਦਾ ਡਰ ਹੈਗਾ ਕਿਉਂਕਿ ਉੱਚਾ ਨੀਵਾਂ ਹੋ ਚੁੱਕਾ ਸੀ। ਉਦੋਂ ਵੀ ਰਲ ਕੇ ਅਪਰੋਚ ਅਸੀਂ ਸਿਟੀ ਹਾਲ ਨੂੰ ਕੀਤੀ ਕਿ ਇਹਦੀ ਲੋੜ ਆ। ਉਹ ਕਹਿੰਦੇ ਬਜਟ ਵਿੱਚ ਹੈ ਨਹੀਂ, ਮੋਹਰਲੇ ਬਜਟ ਦੇਖਾਂਗੇ। ਫਿਰ ਵੀ ਜਦੋਂ ਆਪਾਂ ਰਾਹ ਲੱਭਣਾ ਹੋਵੇ ਤਾਂ ਲੱਭ ਪੈਂਦਾ। ਫਿਰ ਅਸੀਂ ਪੁਸ਼ ਕਰਦੇ ਰਹੇ ਤੇ ਅਖੀਰ ਨੂੰ ਦੇਖੋ ਹੁਣ ਉਹ ਅੱਗੇ ਨਾਲੋਂ ਚੌੜਾ, ਬ੍ਰਾਂਡ ਨਿਊ, ਪੁਰਾਣਾ ਪੱਟ ਕੇ ਨਵਾਂ ਬਣਾ ਦਿੱਤਾ ਤੇ ਨਾਲ ਉੱਥੇ ਵਾਲੀਬਾਲ ਦੀਆਂ ਦੋ ਗਰਾਊਂਡਾਂ ਵੀ ਬਣਾ ਦਿੱਤੀਆਂ। ਸੋ ਇਹ ਆ ਕਿ ਕੋਈ ਵੀ ਕੰਮ ਜਿਹੜਾ ਹੈਗਾ ਨਾ, ਜਿਹੜਾ ਤੁਸੀਂ ਆਪਾਂ ਰਲ ਕੇ ਕਰਦੇ ਆ, ਪਤਾ ਵੀ ਜਿਹੜਾ ਸਹੀ ਆ, ਕਮਿਊਨਿਟੀ ਵਾਸਤੇ ਆ, ਉਹ ਸਾਰੇ ਹੋ ਜਾਂਦੇ ਆ। ਥੋੜੀ ਜੀ ਆਪਾਂ ਨੂੰ ਅਪਰੋਚ ਕਰਨ ਦੀ ਲੋੜ ਹੁੰਦੀ ਆ, ਥੋੜੀ ਜਿਹੀ ਆਪਾਂ ਨੂੰ ਜਸਟੀਫਿਕੇਸ਼ਨ ਦੇਣ ਦੀ ਲੋੜ ਹੁੰਦੀ ਆ। ਇਹਦੀ ਤਾਂ ਜਸਟੀਫਿਕੇਸ਼ਨ ਦੀ ਵੀ ਕੋਈ ਲੋੜ ਨਹੀਂ ਸੀ, ਗਰਾਊਂਡ ਦੀ ਵੀ ਕੋਈ ਲੋੜ ਨਹੀਂ ਸੀਗੀ, ਪਰ ਇਹ ਲੋੜ ਸੀਗੀ। ਸੋ I think ਦੂਜਾ ਇਹ ਕਹਿੰਦੇ ਕਿ ਇਹਨਾਂ ਨੇ ਸਾਡੀ ਮਦਦ ਕੀਤੀ। ਬਿਲਕੁਲ, ਜਿਸ ਜਗ੍ਹਾ ਤੇ ਤੁਸੀਂ ਮੈਨੂੰ ਬਿਠਾਇਆ, ਪਹਿਲਾਂ ਐਮਐਲਏ, ਹੁਣ ਮਿਨਿਸਟਰ, ਇਹ ਜਗ੍ਹਾ ਤੇ ਕੋਈ ਕੋਈ ਬੰਦਾ ਪਹੁੰਚਦਾ ਔਰ ਇਹ ਇੱਕ ਮੌਕਾ ਆ ਸਾਡੇ ਕੋਲ ਕਮਿਊਨਿਟੀ ਦੇ ਕੰਮਾਂ ਨੂੰ ਕਰਨ ਦਾ। ਜੇ ਉੱਥੇ ਬੈਠ ਕੇ ਸਿਰਫ ਆਪ ਇਹ ਕਹਿ ਗਏ ਮੈਂ ਮਿਨਿਸਟਰ ਆ ਗਏ, ਚਲ ਗਏ, ਫਿਰ ਤਾਂ ਉਹ ਵੇਸਟ ਹੋ ਜਾਂਦੀ ਆ। ਕੁਰਸੀ ਦਾ ਜਿਹੜਾ ਕੰਮ ਉਹ ਸਾਰਾ ਵੇਸਟ ਆ, ਕੋਈ ਫਾਇਦਾ ਨਹੀਂ ਹੋਇਆ। ਸੋ ਉੱਥੇ ਜਾਣ ਦਾ ਫਾਇਦਾ ਤਾਂ ਹੀ ਆ ਜੇ ਆਪਾਂ ਜਿਹੜੇ ਭਾਵੇਂ ਛੋਟੇ ਛੋਟੇ ਕੰਮ ਨਹੀਂ, ਵੱਡੇ ਵੱਡੇ ਕੰਮ ਛੋਟੇ ਛੋਟੇ ਸਾਰੇ ਹੁੰਦੇ ਰਹਿਣ। ਸੋ ਜਦੋਂ ਤੁਸੀਂ ਮਗਰ ਹੋਵੋਗੇ, ਸਾਰੇ ਕੰਮ ਹੋ ਜਾਂਦੇ ਆ। ਜਿੱਦਾਂ ਕਿ ਆਹ ਐਗਜ਼ਾਮਪਲਾਂ ਦੋ ਮੈਂ ਤੁਹਾਨੂੰ ਦਿੱਤੀਆਂ। ਤੇ ਮੈਂ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਵੀ ਪੂਰਾ ਸਾਥ ਦਿੱਤਾ। ਜਦੋਂ ਇਹ ਗੱਲ ਹੋਈ ਤਾਂ ਮੈਂ ਆਪਣੇ ਨੁਮਾਇੰਦਿਆਂ ਨਾਲ ਗੱਲ ਕੀਤੀ ਕਿ ਦੱਸੋ ਕੀ ਹੋ ਰਿਹਾ। ਉਹ ਕਹਿੰਦੇ ਅਸੀਂ ਆਲਰੇਡੀ ਐਸਟੀਮੇਟ ਲੈ ਚੁੱਕੇ ਹਾਂ ਇਹਨਾਂ। ਫਿਰ ਇਹਨਾਂ ਤੋਂ ਐਸਟੀਮੇਟ ਲਏ ਉਹ ਅਫੀਸ਼ੀਅਲੀ, ਫਿਰ ਉੱਤੇ ਜਾ ਕੇ ਦਿਖਾਏ, ਤਾਂ ਫਿਰ ਉਹਨਾਂ ਨੇ ਪਹਿਲਾਂ ਕਹਿੰਦੇ ਯਾ ਇਹੀ ਗੱਲ ਇਹਨਾਂ ਦੀ ਸਹੀ ਆ ਪ੍ਰਧਾਨ ਸਾਹਿਬ ਦੀ ਕਿ ਸ਼ਾਇਦ ਅੱਧੀ ਮਿਲ ਜਾਏ ਮੈਚਿੰਗ ਗ੍ਰਾਂਟ। ਮੈਂ ਕਿਹਾ ਮੈਚਿੰਗ ਗ੍ਰਾਂਟ ਫਿਰ ਹੋਰ ਇਕੱਠੇ ਕਰਦੇ ਫਿਰ ਹੋਰ ਕਿਹਦਾ ਅਸੀਂ ਰਾਹ ਲੱਭਾਂਗੇ, ਪੂਰੀ ਕਰਨੀ ਚਾਹੀਦੀ ਆ। ਉਹ ਅਖੀਰ ਨੂੰ ਮੰਨ ਗਏ, ਸਾਰੀ ਦੀ ਸਾਰੀ ਹੋ ਗਈ। ਸੋ I think ਇਹ ਤੁਹਾਡੇ ਜਿਹੜਾ ਹੈਗਾ ਅਪਰੋਚ ਸੀਗੀ, ਇਹ ਸਾਰੇ ਦਾ ਸਿਹਰਾ ਭੈਣਾਂ ਨੂੰ ਉੱਪਰ ਤੇ ਤੁਹਾਨੂੰ ਸਾਰਿਆਂ ਨੂੰ ਜਾਂਦਾ। ਸੋ ਆਪਣੇ ਲਈ ਇੱਕ ਵਾਰੀ ਸਾਰਿਆਂ ਨੂੰ ਆਪਣੀ ਤਾੜੀਆਂ ਮਾਰ ਲਓ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਜ ਅਸੀਂ ਡੈਲਟਾ ਸਰੀ ਸੀਨੀਅਰ ਸੈਂਟਰ ਸਰੀ ਦੇ ਵਿੱਚ ਪਹੁੰਚੇ ਹਾਂ, ਜਿਹੜੇ ਗੁਰਦੁਆਰਾ ਸਾਹਿਬ ਦੇ ਬੈਕ ਤੇ ਜਿਹੜਾ ਸੀਨੀਅਰ ਸੈਂਟਰ ਹੈ, ਜਿੱਥੇ ਕਿ ਆਪਣੇ ਸੀਨੀਅਰਸ, ਲੇਡੀਜ਼ ਤੇ ਬਜ਼ੁਰਗ ਜਿਹੜੇ ਆ ਕੇ ਇੱਥੇ ਆਪਦਾ ਟਾਈਮ ਸਪੈਂਡ ਕਰਦੇ ਆ, ਤਾਸ਼ ਵੀ ਖੇਡਦੇ ਆ, ਇੱਕ ਦੂਜੇ ਨਾਲ ਮਿਲਦੇ ਜੁਲਦੇ ਆ। ਸੋ ਇੱਥੇ ਆ ਕੇ Minister of Labour Mister Harry Bains ਨੇ ਅੱਜ ਜਿਹੜਾ ਕਿ ਐਲੀਵੇਟਰ ਲਈ ਇਹਨਾਂ ਨੇ ਓਵਰ $140,000 ਗੌਰਮੈਂਟ ਤੋਂ ਅਪਰੂਵ ਕਰਾਏ ਸੀ, ਉਸ ਦੇ ਸਦਕਾ ਜਿਹੜਾ ਕਿ ਐਲੀਵੇਟਰ ਕਾਫੀ ਦੇਰ ਤੋਂ ਟੁੱਟਿਆ ਸੀਗਾ, ਕਿਉਂਕਿ ਬੀਬੀਆਂ ਦੇ ਗੋਡੇ ਗੋਡੇ ਦੁਖਣ ਕਰਕੇ ਉਹਨਾਂ ਪੌੜੀਆਂ ਚੜ੍ਹ ਕੇ ਉੱਤੇ ਜਾਣਾ ਮੁਸ਼ਕਲ ਸੀਗਾ। ਸੋ ਐਲੀਵੇਟਰ ਉਹ ਨਵਾਂ ਜਿਹੜਾ ਹੈਗਾ ਉਹ ਲੱਗ ਗਿਆ ਤੇ ਮਿਸਟਰ ਹੈਰੀ ਬੇਂਸ ਨੇ ਆ ਕੇ ਉਹਦਾ ਉਦਘਾਟਨ ਕੀਤਾ ਤੇ ਉਹਨਾਂ ਨੇ ਇੱਕ ਪਲੈਕ ਵੀ ਇਹਨਾਂ ਨੂੰ ਦਿੱਤਾ। ਤੇ ਉਸ ਦੇ ਸਦਕਾ ਲੇਡੀਜ਼ ਜਿਹੜੀਆਂ ਕਿ ਹੁਣ ਮੈਂਬਰਸ ਪਹਿਲਾਂ 15-20 ਹੁੰਦੀਆਂ, 80 ਦੇ ਕਰੀਬ ਪਹੁੰਚ ਗਈਆਂ ਆ, ਤੇ ਉਹਨਾਂ ਨੇ ਇਹਨਾਂ ਦਾ ਸਵਾਗਤ ਕੀਤਾ ਤੇ ਇਹਨਾਂ ਦਾ ਧੰਨਵਾਦ ਕੀਤਾ। ਉਹ ਕਾਫੀ ਖੁਸ਼ ਹੋਏ ਕਿ ਆਪਣੇ ਜਿਹੜੇ ਮੰਤਰੀ ਆ ਉੱਥੇ ਸਰਕਾਰ ਜਾ ਕੇ ਸਾਡਾ ਕੰਮ ਕਰਦੇ ਆ। ਸੋ ਮਿਸਟਰ ਬੇਂਸ ਦਾ ਸਾਰੇ ਉਹਨਾਂ ਦਾ ਧੰਨਵਾਦ ਕੀਤਾ। CJ Sidhu reporting from Surrey, British Columbia.